ਬੈਠ ਜੋ ਸੁਣਾਵਾਂ ਮੈਂ ਸਿਫਤ ਪਿੰਡ ਦੀ, ਦੂਰ ਦੂਰ ਜਿਹਦੀ ਆ ਮਹਿਕ ਖਿੰਡਦੀ। ਪੂਰੀ ਦੁਨੀਆ 'ਚ ਨਾਂ ਤਾਂ ਚੱਲੇ ਮਿੱਤਰੋ, ਪੂਰੀ ਦੁਨੀਆ 'ਚ ਨਾਂ ਤਾਂ ਚੱਲੇ ਮਿੱਤਰੋ, ਪਿੰਡ ਮੇਰੇ ਦੀ ਆ ਬੱਲੇ ਬੱਲੇ ਮਿੱਤਰੋ, ਹੰਡਿਆਏ ਨੇ ਕਰਾਤੀ ਬੱਲੇ ਬੱਲੇ ਮਿੱਤਰੋ, ਹੋ ਮੇਰੇ ਪਿੰਡ ਦੀ ਆ ਬੱਲੇ ਬੱਲੇ ਮਿੱਤਰੋ। ਗੱਲ ਸੁਣ ਚੜ੍ਹਦਾ ਸਰੂਰ ਬੇਲੀਓ, ਗੱਡੇ ਰਹੇ ਪੂਰੇ ਮਸ਼ਹੂਰ ਬੇਲੀਓ। ਗੱਲ ਸੁਣ ਚੜ੍ਹਦਾ ਸਰੂਰ ਬੇਲੀਓ, ਗੱਡੇ ਰਹੇ ਪੂਰੇ ਮਸ਼ਹੂਰ ਬੇਲੀਓ। ਪੁਰਾਣੀ ਗੱਲ ਜਦੋਂ ਬੋਲੇ ਹੱਲੇ ਮਿੱਤਰੋ, ਪੁਰਾਣੀ ਗੱਲ ਜਦੋਂ ਬੋਲੇ ਹੱਲੇ ਮਿੱਤਰੋ, ਪਿੰਡ ਦੀ ਐ ਪੂਰੀ ਬੱਲੇ ਬੱਲੇ ਮਿੱਤਰੋ, ਮੇਰੇ ਪਿੰਡ ਦੀ ਐ ਬੱਲੇ ਬੱਲੇ ਮਿੱਤਰੋ, ਹੰਡਿਆਏ ਦੀ ਐ ਪੂਰੀ ਬੱਲੇ ਬੱਲੇ ਮਿੱਤਰੋ। ਹੋ ਕੰਪਨੀ ਐ ਪੂਰੀ ਮਸ਼ਹੂਰ ਹਾਣੀਓ, ਸਟੈਂਡਰਡ ਵੀ ਚੱਲੇ ਦੂਰ ਦੂਰ ਹਾਣੀਓ। ਕੰਪਨੀ ਐ ਪੂਰੀ ਮਸ਼ਹੂਰ ਹਾਣੀਓ, ਸਟੈਂਡਰਡ ਵੀ ਚੱਲੇ ਦੂਰ ਦੂਰ ਹਾਣੀਓ। ਇਹਦੇ ਡਾਕਟਰਾਂ ਤੋਂ ਸਾਰੇ ਥੱਲੇ ਮਿੱਤਰੋ, ਉਹ ਪਿੰਡ ਦੀ ਆ ਪੂਰੀ ਬੱਲੇ ਬੱਲੇ ਮਿੱਤਰੋ, ਹੰਡਿਆਏ ਨੇ ਕਰਾਤੀ ਬੱਲੇ ਬੱਲੇ ਮਿੱਤਰੋ, ਹੋ ਮੇਰੇ ਪਿੰਡ ਦੀ ਆ ਬੱਲੇ ਬੱਲੇ ਮਿੱਤਰੋ। ਸਰਦਾਰ ਬਾਈ ਜੀ, ਅੱਜ ਜਿਹਦੀ ਚੱਲੇ ਬਲਕਾਰ ਬਾਈ ਜੀ, ਪ੍ਰੈਸ਼ਰ ਵੀ ਜੰਮ ਜੰਮ ਚੱਲੇ ਮਿੱਤਰੋ, ਪ੍ਰੈਸ਼ਰ ਵੀ ਜੰਮ ਜੰਮ ਚੱਲੇ ਮਿੱਤਰੋ, ਪਿੰਡ ਦੀ ਆ ਪੂਰੀ ਬੱਲੇ ਬੱਲੇ ਮਿੱਤਰੋ, ਹੰਡਿਆਏ ਨੇ ਕਰਾਤੀ ਬੱਲੇ ਬੱਲੇ ਮਿੱਤਰੋ, ਹੋ ਮੇਰੇ ਪਿੰਡ ਦੀ ਆ ਬੱਲੇ ਬੱਲੇ ਮਿੱਤਰੋ। ਹੋ ਨੈਸ਼ਨਲ ਢਾਬਾ ਬਾਬੇ ਸਿੰਘ ਨਾਰ ਦਾ, ਜਿਹਨੂੰ ਪੜ ਹਰ ਕੋਈ ਬਰੇਕ ਮਾਰਦਾ, ਜਿਹਨੂੰ ਪੜ ਹਰ ਕੋਈ ਬਰੇਕ ਮਾਰਦਾ। ਨੈਸ਼ਨਲ ਢਾਬਾ ਬਾਬੇ ਸਿੰਘ ਨਾਰ ਦਾ, ਰੰਗ ਫੈਸਿਲਿਟੀ ਦੇ ਸਵੱਲੇ ਮਿੱਤਰੋ, ਰੰਗ ਫੈਸਿਲਿਟੀ ਦੇ ਸਵੱਲੇ ਮਿੱਤਰੋ, ਪਿੰਡ ਦੀ ਆ ਪੂਰੀ ਬੱਲੇ ਬੱਲੇ ਮਿੱਤਰੋ, ਹੰਡਿਆਏ ਨੇ ਕਰਾਤੀ ਬੱਲੇ ਬੱਲੇ ਮਿੱਤਰੋ। ਹੋ ਟੈਕਨੀਕਲ ਚੱਲੇ ਪੂਰਾ ਬਾਹਰ ਮਿੱਤਰੋ, ਖਾਨ ਮੁੰਡਾ ਯਾਰਾਂ ਦਾ ਹੈ ਯਾਰ ਮਿੱਤਰੋ। ਗਾਉਂਦੇ ਰਾਜੂ ਦੇ ਨੇ ਡੈਕ ਪੂਰੇ ਛੱਲੇ ਮਿੱਤਰੋ, ਪਿੰਡ ਦੀ ਆ ਪੂਰੀ ਬੱਲੇ ਬੱਲੇ ਮਿੱਤਰੋ, ਹੰਡਿਆਏ ਨੇ ਕਰਾਤੀ ਬੱਲੇ ਬੱਲੇ ਮਿੱਤਰੋ। ਹੋ।